ਉਜੀ ਵੀਡੀਓ ਦੇਖਿਆ ਵੀਡੀਓ ਦੇਖਿਆ ਹਾਂ ਜੀ ਮੈਂ ਵੀਡੀਓ ਦੇਖਿਆ ਸੀ ਤੇ ਉਹ ਕਹਿੰਦੀ ਸੀ ਨਹੀਂ ਇਦਾਂ ਦਾ ਕੁਝ ਨਹੀਂ ਕੁੜੀਆਂ ਝੂਠ ਬੋਲਦੀਆਂ ਵਾਂ ਉਹ ਕਹਿੰਦੀ ਮੇਰੀ ਜਿੰਮੇਵਾਰੀ ਕੁੜੀਆਂ ਇੱਥੇ ਆਣ ਕੇ ਕੰਮ ਨਹੀਂ ਕਰਦੀਆਂ ਸਾਦਰਕ ਕਹਿ ਦਿੰਦੀਆਂ ਇੱਥੇ ਵਧੀਆ ਮੋਹ ਹਣਾ ਪੈਸੇ ਮਿਲਣਗੇ ਤੇ ਦਵਾਈ ਦਿੱਤੀ ਜਾਊਗੀ ਜਿੱਦ ਤੁਸੀਂ ਥਿਲੇ ਮਿਲੇ ਕੱਪੜਾ ਲੀਰਾ ਥਾਰਾ ਕੁਝ ਮਿਲੂਗਾ ਪਰ ਇੱਕ ਮਹੀਨੇ ਨਾ ਉਹਨਾਂ ਨੇ ਮੈਨੂੰ ਵਧੀਆ ਰੱਖਿਆ ਇੱਕ ਮਹੀਨੇ ਤੋਂ ਬਾਅਦ ਮੈਨੂੰ ਪਤਾ ਲੱਗ ਗਿਆ ਉਹ ਮੈਨੂੰ ਟੈਨਸ਼ਨ ਘਰਾਂ ਦਾ ਕੰਮ ਕਰਨ ਲੱਗ ਗਿਆ ਜਦੋਂ ਇੱਕ ਮਹੀਨਾ ਰਿਹਾ ਉਹ ਕੰਮ ਕਰਦੇ ਹਾਂਜੀ ਪਹਿਲਾਂ ਮੈਨੂੰ ਹਾਂਜੀ ਕਿੰਨੇ ਪੈਸੇ ਦਾ ਲੱਗਿਆ ਉਹ 40 ਰੁਪਇਆ ਕਹਿ ਕੇ ਲੈ ਕੇ ਗਏ ਈਮਾਨ ਦਾ 40 ਰੁਪਇਆ ਸਾਡੇ ਕੋਲ ਕੋਈ ਪੈਨ ਹਾਂਜੀ 25000 ਰੁਪਇਆ ਜਦੋਂ ਉਹਨੇ ਮੇਰਾ ਕੈਸ਼ ਵੀਜ਼ਾ ਭੇਜਿਆ 25000 ਰੁਪਇਆ ਲੈ ਕੇ ਆ ਗਿਆ ਸੀ ਹਾਂਜੀ ਹਾਂਜੀ ਉਹਨਾਂ ਕੁੜੀ ਨੇ ਮੈਨੂੰ ਆਫਿਸ 'ਚ ਵੇਚਿਆ ਈ ਆਫਿਸ ਵਾਲਿਆਂ ਨੇ ਮੈਨੂੰ ਗਾਹ ਅਰਬੀਆਂ ਦੇ ਘਰੇ ਗਏ ਇਹ ਜਦੋਂ ਉਹਨਾਂ ਨੇ ਮੇਰੇ ਤੋਂ ਪੈਸੇ ਮੰਗੇ ਜਦੋਂ ਮੈਂ ਉਹਨਾਂ ਨੂੰ ਕਿਹਾ ਮੈਂ ਆਪਣੇ ਘਰ ਜਾਣਾ ਮੈਂ ਨਹੀਂ ਕੰਮ ਕਰਨਾ ਮੈਂ ਬਿਮਾਰ ਹੋ ਗਈ ਮੇਰੇ ਹੱਥ ਪੈਰ ਖਰਾਬ ਹੋ ਗਏ ਦਵਾਈ ਉਹ ਦਵਾਉਂਦੇ ਸੀ ਜੀ ਮੈਂ ਮੈਂ ਕਿਹਾ ਮੈਂ ਆਪਣੇ ਘਰ ਜਾਣਾ ਉਹ ਕਹਿੰਦੇ 1000 ਰੁਪਏ ਦੇ ਦੇ ਫਿਰ ਅਸੀਂ ਤੈਨੂੰ ਜਾਣ ਦਵਾਂਗੇ ਮੈਂ ਨਾ ਪੁੱਛਿਆ ਤੁਸੀਂ ਪੈਸਾ ਕਾਹਦਾ ਮੰਗਦੇ ਪਏ ਫਿਰ ਉਹਨਾਂ ਨੇ ਦੱਸਿਆ ਕਿ ਆਹ ਕੁੜੀ ਨੇ ਤੈਨੂੰ ਵੇਚਿਆ ਹੋਇਆ ਵਾ ਅਸੀਂ ਉਹ ਪੈਸਾ ਮੰਗਦੇ ਪਏ ਬਾਬਾ ਜੀ ਨਾਲ ਕਿਵੇਂ ਸੰਪਰਕ ਕੀਤਾ ਮੇਰਾ ਪਰਿਵਾਰ ਆਇਆ ਸੀ ਉਹਨਾਂ ਨੇ ਸਾਡੇ ਤੋਂ ਪੈਸਾ ਲੈ ਲਿਆ ਸੀ ਫਿਰ ਵੀ ਭੇਜਦੇ ਨਹੀਂ ਪਏ ਸੀ ਫਿਰ ਮੇਰਾ ਪਰਿਵਾਰ ਇੱਥੇ ਆਇਆ ਫਿਰ ਬਾਬਾ ਜੀ ਨੇ ਐਮਬੈਸੀ ਫੋਨ ਕੀਤਾ ਉੱਥੇ ਉਹਨਾਂ ਨੇ ਮੈਨੂੰ ਬਚਾਇਆ ਕਢਾਇਆ ਇਹਨਾਂ ਨੇ ਹਾਂ ਜੀ ਬਹੁਤ ਘਟਦੇ ਸੀ ਬਹੁਤ ਜਦੋਂ ਵੀ ਫੋਨ ਜੇ ਉਹਨਾਂ ਨੂੰ ਕਹਿੰਦੇ ਸੀ ਫੋਨ ਜਦੋਂ ਫੋਨ ਨਹੀਂ ਦਿੰਦੇ ਸੀ ਨਾ ਬਸ ਖਾਣਾ ਨਹੀਂ ਉਹ ਪੈਸੇ ਦੀ ਮੰਗ ਕਰਦੇ ਸੀ ਬਸ ਪੈਸਾ ਦੋ ਆਦੇ ਪਰਿਵਾਰ ਨੂੰ ਕਹੋ ਉਹ ਨਹੀਂ ਹੈ ਉਹ ਜਿਹਾ ਕੁਝ ਨਹੀਂ ਹੈ ਬਸ ਵਰਤਮਾਰ ਕਰਦੇ ਸੀ ਪੈਸੇ ਦੀ ਮੰਗ ਕਰਦੇ ਸੀ ਕਮਰੇ 'ਚ ਬੰਦ ਕਰਕੇ ਰੱਖਿਆ ਜਾਂਦਾ ਸੀ ਤੇ ਖਾਣਾ ਨਹੀਂ ਦਿੰਦੇ ਸੀ ਪਰ ਉਹਨਾਂ ਦਾ ਕੀ ਕਰਦਾ ਈ ਉਦੋਂ ਦਿੰਦੇ ਸੀ ਖਾਣਾ ਪਰਿਵਾਰ ਇਸੇ ਨਾਲ ਗੱਲ ਨਹੀਂ ਹੁੰਦੀ ਸੀ ਜਦੋਂ ਅਮਰ ਜੋ ਮੇਰੇ ਪਰਿਵਾਰ ਨੇ ਕੰਪਲੀਟ ਕੀਤੀ ਉਹਦੇ ਤੇ ਫਿਰ ਉਹਨੇ ਮੇਰੀ ਗੱਲ ਕਰਾਉਣ ਲੱਗੀ ਪ੍ਰੋਸੈਸ ਤੇ ਪਰਿਵਾਰ ਨੇ ਮੇਰਾ ਬੜਾ ਲਗਾ ਕੇ ਉਹ ਉਹਨੂੰ ਮੈਂ ਕੁੜੀ ਨੂੰ ਮੈਸੇਜ ਕੀਤਾ ਸੀ ਕਿ ਉਹ ਇਹ ਉਹਨਾਂ ਨੂੰ ਕਹਿਣ ਲੱਗੀ ਸੀ ਕਿ ਇਹੇ ਦੇ ਦੋ ਪ੍ਰਿਆ ਦੇ ਤੇ ਮੈਂ ਇਹਨੂੰ ਭੇਜਦੀ ਆ ਕਿਉਂਕਿ ਪ੍ਰਿਆ ਬਿਮਾਰ ਹੋਈ ਪਈ ਆ ਥੋੜੀ ਪੂਰੀ ਤੇ ਫਿਰ ਉਹਨੇ ਕਰੇ ਫੋਨ ਕੀਤਾ ਫਿਰ ਘਰ ਦੇ ਕਹਿੰਦੇ ਨੇ ਗੱਲ ਕਰਾ ਕਰੋ ਨਹੀਂ ਸੀ ਬਹੁਤ ਟਾਈਮ ਉਹਨੇ ਇੱਕ ਮਹੀਨਾ ਮੇਰੀ ਗੱਲ ਨਹੀਂ ਕਰਾਈ ਸੀ ਇੱਕ ਮਹੀਨੇ ਬਾਅਦ ਉਹਨੇ ਮੇਰੇ ਇੱਕ ਪਰਿਵਾਰ ਨਾਲ ਗੱਲ ਕਰਾਈ ਉਹ ਵੀ ਪੈਸਿਆਂ ਦੀ ਗੱਲ ਕੀਤੀ ਇਹ ਪੈਸੇ ਦੇ ਦੋ ਪਹਿਲਾਂ ਉਹਨਾਂ ਨੇ ਸਾਡੇ ਕੋਲ 6000 ਰੁਪਈਆ ਮੰਗਿਆ ਇੰਡੀਆ ਦਾ 6000 ਰੁਪਈਆ ਰੁਮਾਨ ਦਾ 300 ਰੁਪਈਆ ਮੰਗਿਆ ਕਹਿੰਦੇ ਥੋੜੀ ਚੈੱਕ ਕਰਾ ਦੇਣੀ ਜਦੋਂ ਉਸ ਪਰਿਵਾਰ ਨੂੰ ਕਿਹਾ ਤਾਂ ਅਸੀਂ 130 ਪੈਸੇ ਇੱਧਰ ਉੱਧਰ ਫੜੋ ਪਰ ਉਹਨੇ ਬਾਅਦ ਵਿੱਚ ਸਾਡਾ 30000 ਰੁਪਈਆ ਲੈ ਕੇ ਫਿਰ ਕਹਿੰਦੀ 60000 ਮੰਗਿਆ ਇੱਥੇ ਵੀ ਮੈਨੂੰ ਟੈਕ ਨਹੀਂ ਕਰਾਈ ਇਹਨਾਂ ਨੇ ਬੋਲ ਵੀ ਨਹੀਂ ਹਾਂ ਉੱਥੇ ਜਿੱਦੋਂ ਮੈਂ ਗਈ ਆ ਮੈਂ ਦੋ ਕੁੜੀਆਂ ਹੋਰ ਵੀ ਸੀ ਉੱਥੇ ਫੜੀਆਂ ਹੋਈਆਂ ਪੰਜਾਬੀ ਕੁੜੀਆਂ ਸੀ ਹਾਂਜੀ ਮੈਨੂੰ ਉਹ ਮੈਨੂੰ ਨਹੀਂ ਪਤਾ ਮੈਂ ਉਹਨਾਂ ਨੇ ਮੈਨੂੰ ਉੱਥੇ ਭੇਜਤਾ ਜਦੋਂ ਹੀ ਮੈਨੂੰ ਲੈ ਕੇ ਆਏ ਇੱਕ ਦੂਜੇ ਨਾਲ ਪ੍ਰੋਬਲਮ ਨਹੀਂ ਹੋਈ ਉਹ ਕਿਉਂਕਿ ਮੈਨੂੰ ਨਹੀਂ ਦਿੱਤੇ ਇੱਕ ਦੂਜੇ ਨਾਲ ਕੋਈ ਇਦਾਂ ਦੀ ਕੁੜੀ ਹੈ ਤੁਹਾਡੀ ਲਈ ਇਹ ਤਾਂ ਬੜੀ ਹੋ ਜਾਂਦਾ ਮੈਨੂੰ ਪਤਾ ਨਹੀਂ ਮੈਨੇ ਜਾਣਕਾਰੀ ਹਾਂ ਮੇਰੇ ਮਾਸੀ ਆਈ ਸੀ ਮੇਰੇ ਨਾਲ ਉਹ ਪਹਿਲਾਂ ਹੀ ਆ ਗਈ ਸੀ ਉਹਨਾਂ ਨੂੰ ਉੱਥੇ ਆਫਿਸ 'ਚ ਸੀਗੇ ਉਹਨਾਂ ਨੂੰ ਪਤਾ ਲੱਗ ਗਿਆ ਸੀ ਉੱਥੋਂ ਦਾ ਮਾਹੌਲ ਤੇ ਉਹ ਆ ਗਏ ਤੇ ਇਹਨਾਂ ਨੇ ਮੈਨੂੰ ਗਾਹ ਵੇਚ ਚੁੱਕੇ ਸੀ ਫਿਰ ਮੈਨੂੰ ਨਿਕਲ ਨਹੀਂ ਦਿੱਤਾ ਇਹਨਾਂ ਹਾਰਵਾਈ ਦੀ ਮੰਗ ਕਰਦੇ ਹੋ ਹਾਂਜੀ ਕਾਰਵਾਈ ਦੀ ਮੰਗ ਕਰਦੇ ਆਂ ਤੇ ਉੱਥੇ ਗਏ ਸੀ ਐਨਆਰਆਈ ਪੁਲਿਸ ਕੋਲੇ ਅਸੀਂ ਉਹਨਾਂ ਨੇ ਕਿਹਾ ਫਰਚਾ ਦਰਜ ਕਰੋ ਅਸੀਂ ਜਿਹੜੇ ਬਿਆਨ ਲਿਖੋਨੇ ਆ ਉਹ ਸਾਡੇ ਬਿਆਨ ਨਹੀਂ ਲਿਖਦੇ ਹਾਂ ਹਾਂਜੀ ਐਨ ਆਰ ਆਈ ਪੁਲਿਸ ਹੋ ਗਈ ਹੋ ਗਈ ਹਾਂ ਸਾਡੇ ਪੁਲਿਸ ਮੇਰੀ ਪੁਛ ਹੈ ਹਾਂਜੀ ਹਾਂਜੀ ਉਹ ਉੱਥੇ ਬੈਠੀ ਬਿਆਨ ਜਿਹੜੇ ਦਿੰਦੀ ਉਹਦੀ ਮਦਦ ਕਰਦੇ ਆ ਜਿਹੜਾ ਮੈਂ ਉਹਨਾਂ ਨੂੰ ਦੱਸਦੀ ਪਈ ਆ ਮੇਰੇ ਨਾਲ ਉਹਨਾਂ ਨੇ ਕਟ ਮਾਰ ਕੀਤੀ ਸਾਡੇ ਤੋਂ ਪੈਸਾ ਲੁੱਟਿਆ ਗਿਆ ਇੰਨਾ ਸਾਨੂੰ ਪਰੇਸ਼ਾਨ ਕੀਤਾ ਫਿਰ ਵੀ ਉਹ ਕਹਿੰਦੇ ਸਾਨੂੰ ਸਬੂਤ ਦੋ ਉੱਥੇ ਤੁਹਾਡੇ ਕੋਲ ਕੀ ਸਬੂਤ ਆ ਮੈਂ ਕਿਹਾ ਮੇਰੇ ਕੋਲ ਕੋਈ ਸਬੂਤ ਨਹੀਂ ਮੈਨੂੰ ਤਾਂ ਉਹਨਾਂ ਨੇ ਬੰਦ ਕੀਤਾ ਹੋਇਆ ਸੀ ਉੱਥੇ ਮੈਨੂੰ ਇੱਕ ਕਮਰੇ ਚ ਬੰਦ ਕਰਕੇ ਫੋਨ ਮੈਥੋਂ ਖੋਇਆ ਹੋਇਆ ਸੀ ਮੈਂ ਉਹਦਾ ਸਬੂਤ ਕਿੱਥੋਂ ਕੱਟੇ ਕਰਦੀ ਹਾਂ ਹਾਂਜੀ ਇਦਾਂ ਹੀ ਕਹਿੰਦੇ ਫਿਰ ਸਬੂਤ ਲੈ ਕੇ ਆਓ ਤੁਸੀਂ ਤੁਹਾਡੇ ਨਾਲ ਕਟ ਮਾਰ ਲਈ ਬਾਬਾ ਜੀ ਕਹਿੰਦੇ ਤੁਹਾਡੀ ਮਦਦ ਕੀਤੀ ਜਾਊਗੀ ਉਹਨਾਂ ਪੁਲਿਸ ਵਾਲਿਆਂ ਤੇ ਵੀ ਕਾਰਵਾਈ ਕੀਤੀ ਜਾਊਗੀ ਅੱਜ ਦੇ ਵੀ ਲਗਾਤਾਰ ਪ੍ਰੈਸ ਮੀਟਿੰਗ ਦੇ ਰਾਹੀਂ ਅਸੀਂ ਸੋਜਤ ਵੀ ਕਰਦੇ ਰਹਿੰਦੇ ਹਾਂ ਲੰਬੇ ਸਮੇਂ ਤੋਂ ਜਿਹੜੀਆਂ ਬਾਹਰਲੇ ਮੁਲਕਾਂ ਦੇ ਵਿੱਚ ਜਿਹੜੀਆਂ ਲੜਕੀਆਂ ਫੇਸੀਆਂ ਉਹ ਵੱਖ-ਵੱਖ ਸਮਿਆਂ ਦੇ ਉੱਤੇ ਜਿਹੜੀਆਂ ਹੈ ਉਹਨਾਂ ਨੂੰ ਜਿੰਨੀਆਂ ਕਿ ਸਾਡੇ ਕੋਲ ਕੰਪਲੀਟਾ ਹੁੰਦੀ ਹੈ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਵਿਦੇਸ਼ ਮੰਤਰਾਲੇ ਤੇ ਜਿਹੜੇ ਹੈ ਅੰਬੈਸੀ ਦੇ ਥਰੂ ਇਹਨਾਂ ਨੂੰ ਆ ਜਿਹੜਾ ਹੈ ਵਾਪਸ ਮੰਗਾਇਆ ਜਾਵੇ ਕਿਉਂਕਿ ਉੱਧਰ ਜਾ ਕੇ ਜਿਹੜੀਆਂ ਬੱਚੇ ਫਸ ਜਾਂਦੀਆਂ ਪਹਿਲੀ ਗੱਲ ਤਾਂ ਅਸੀਂ ਇਹ ਬੇਨਤੀ ਕਰਾਂਗੇ ਕਿ ਬਿਨਾ ਵਰਕ ਪਰਮਿਟ ਤੋਂ ਲੜਕੀਆਂ ਜਿਹੜੀਆਂ ਬਾਹਰ ਭੇਜਿਆ ਜਾਂਦੀਆਂ ਖਾਸ ਕਰਕੇ عمان ਇਹ ਅਰਬ ਮੁਲਕਾਂ ਵਿੱਚ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਆ ਕਿ ਉੱਥੇ ਲੜਕੀਆਂ ਨੂੰ ਨਾ ਭੇਜਿਆ ਜਾਵੇ ਜੋ ਇਹਨਾਂ ਦੀ ਉੱਥੇ ਦੁਰਦਸ਼ਾ ਹੁੰਦੀ ਹੈ ਜਿਸ ਤਰ੍ਹਾਂ ਦਾ ਮੈਸ ਬਿਹੇਵ ਹੁੰਦਾ ਜਿਸ ਤਰ੍ਹਾਂ ਦੇ ਹਾਲਾਤ ਦੇ ਵਿੱਚ ਇਹ ਲੜਕੀਆਂ ਵਾਪਸ ਆਉਂਦੀਆਂ ਜੋ ਇੱਥੇ ਆਣ ਕੇ ਮਾਪੇ ਆਪਣੇ ਲੜਕੀਆਂ ਦੀ ਵਿਥਿਆ ਸੁਣਾਉਂਦੇ ਆ ਬੜੀ ਦਰਦ ਭਰੀ ਹੁੰਦੀ ਹੈ ਸੋ ਅੱਜ ਵੀ ਜਿਹੜੇ ਹੈ ਇੱਕ ਲੜਕੀ ਜਿਹੜੀ ਮੋਗੇ ਤੋਂ ਵਾਪਸ ਆਈ ਹੈ ਉਹ ਤੁਹਾਡੇ ਨਾਲ ਉਹਦੇ ਰੂਪ ਰੂਪ ਕਰਾਉਣੇ ਜਿਹੜੀ ਕਿ ਪਿਛਲੇ ਸਾਲ ਸਤੰਬਰ ਦੇ ਵਿੱਚ ਅ Oman ਗਈ ਸੀ ਤੇ ਇੱਥੇ ਉਹਨਾਂ ਨੂੰ ਸੌਰ ਰੈਲ ਦਾ ਕਿਹਾ ਕਿ 20000 ਰੁਪਏ ਮਹੀਨੇ ਦਾ ਦੇਣ ਦਾ ਵਾਅਦਾ ਕੀਤਾ ਸੀ ਕਿਉਂਕਿ ਜੇ ਗਰੀਬ ਪਰਿਵਾਰ ਉਹ ਸੋਚ ਲੈਂਦਾ ਕਿ ਚਲੋ ਇੱਥੇ ਨਾਲੋਂ ਬਾਹਰ ਜਾ ਕੇ ਚਲੋ ਮੇਰੇ ਪਰਿਵਾਰ ਚੱਲ ਜਾਊਗਾ ਪਰਿਵਾਰ ਦੇ ਵਿੱਚ ਇੱਥੇ ਵੀ ਜਿਹੜਾ ਹੈ ਕੋਈ ਕੰਮਕਾਰ ਨਹੀਂ ਜਦੋਂ ਉਥੇ ਇਹ ਇੱਕ ਇਹੋ ਜਿਹਾ ਗੈਗ ਬਣਿਆ ਹੋਇਆ ਜਿਹੜੀਆਂ ਖਾਸ ਕਰਕੇ ਜਨਾਨੀਆਂ ਖਾਸ ਕਰਕੇ ਜਿਹੜੀਆਂ ਲੜਕੀਆਂ ਉਹਨਾਂ ਨੂੰ ਭਰਮਾ ਕੇ ਲਾਲਚ ਦੇ ਕੇ ਬਾਹਰ ਭੇਜ ਦਿੰਦੇ ਆ ਜਿੱਥੇ ਜਾ ਕੇ ਇਹ 2 ਮਹੀਨੇ ਦਾ ਵੀਜ਼ਾ ਲੈ ਕੇ ਇਹ ਮਾਸਕਡ ਦੁਬਈ ਜਾਂਦੇ ਆ ਦੁਬਈ ਤੋਂ ਮਗਰੋਂ ਇਹਨਾਂ ਨੂੰ ਮਾਸਕਟ ਭੇਜ ਦਿੱਤਾ ਜਾਂਦਾ ਤੇ ਉਥੇ ਜਿਹੜੇ ਹੈਗੇ ਆ 2 ਮਹੀਨਿਆਂ ਦੇ ਵਿੱਚ ਕਿਸੇ ਨਾ ਕਿਸੇ ਉੱਥੇ ਉੱਥੇ ਦੇ ਜਿਹੜੇ ਹੈ ਲੋਕਾਂ ਦੇ ਨਾਲ ਕੰਟਰੈਕਟ ਕਰ ਦਿੰਦਾ ਜਾਂਦਾ ਇਹ ਜਿਹੜੇ ਆਮ ਖਰ ਖਾਸ ਕਰਕੇ ਸਾਡੀਆਂ ਲੜਕੀਆਂ ਅਨਬੜ ਹੁੰਦੀਆਂ ਉਹਨਾਂ ਕੋ ਅੂਠਾ ਲਵਾ ਲੈਂਦੇ ਜਾਂ ਸੈਨ ਕਰਾ ਲੈਂਦੇ ਆ ਤੇ ਉਹਨਾਂ ਨੂੰ ਪਤਾ ਵੀ ਨਹੀਂ ਹੁੰਦਾ ਕਿ ਇਹ ਜਿਹੜੇ ਸੈਨ ਕਰਵਾਏ ਆ ਉਹਦੇ ਕਾਹਦੇ ਕਰਵਾਏ ਆ ਤੇ ਇਸ ਲੜਕੀ ਨੂੰ ਵੀ 2 ਲੱਖ ਰੁਪਏ ਦੇ ਵਿੱਚ ਉਹਨਾਂ ਇਹਨਾਂ ਨੇ ਉੱਥੇ ਵੇਚ ਦਿੱਤਾ ਸੀ ਜਿਹੜਾ ਕਿ ਪਹਿਲਾਂ ਵੀ ਇਹਨਾਂ ਕੋ ਪੈਸੇ ਲੈ ਲਏ ਬਾਅਦ ਵਿੱਚ ਫਿਰ ਇਹਨਾਂ ਕੋ ਪੈਸੇ ਮੰਗਦੇ ਸੀ ਇਹਨਾਂ ਨੇ ਸਾਡੇ ਕੋਲ 7 ਮਈ ਨੂੰ ਕੰਪਲੇਂਟ ਕੀਤੀ ਸੀ ਤੇ ਇਹ ਜਿਹੜੀ ਹੈ ਲੜਕੀ तकरीबन ਜਿਹੜੀ ਹੈ ਕਿੰਨੇ ਦਿਨ ਪਹਿਲਾਂ ਆ ਗਈ ਬੇਟਾ ਸੱਤ ਤੋਂ ਮੰਹੀਨੇ ਦੇ ਵਿੱਚ ਜਿਹੜੇ ਹੈਗੇ ਆ ਇਹ ਵਾਪਸ ਆ ਗਈ ਸੋ ਇਹ ਅਸੀਂ ਜਿਹੜਾ ਵੀ ਇੱਥੇ ਸਾਡੇ ਕੋਲ ਕੰਪਲੇਂਟ ਲੈ ਕੇ ਆਉਂਦਾ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਉਹਨਾਂ ਨੂੰ ਕਿ ਤੁਸੀਂ ਜਿਸ ਏਜੰਟ ਨੇ ਤੁਹਾਨੂੰ ਬਾਹਰ ਭੇਜਿਆ ਤੁਹਾਡੇ ਨਾਲ ਠੱਗੀ ਕੀਤੀ ਹੈ ਉਹਦੇ ਉੱਤੇ ਕੰਪਲੇਂਟ ਕੀਤੀ ਜਾਵੇ। ਜੀ ਮੈਂ ਇਮਾਨ ਦੇ ਦਿੱਤੇ ਕਿ ਮੈਂ ਭਾਪੇ ਨਹੀਂ ਚਾਈਆ ਬਾਪਾ ਕੋ। ਇਹਨਾਂ ਟਾਈਮ ਤੋਂ ਅਸੀਂ 2023 ਦੇ 9ਵੇਂ ਮਹੀਨੇ ਤੋਂ ਹੈ। ਹਾਂ ਜਿਹੜੇ ਵੀ ਜਿਹੜੇ ਆ ਇੱਕ ਮਹੀਨਾ ਵੀ ਜੈਰੀਫਾਈ ਕਰੀ। ਉਹ ਜੈਰੀ ਚਾਹੀ। ਹਾਂ ਜੀ ਉਹ ਕਹਿੰਦੀ ਉਹ ਕਹਿੰਦੀ ਕੰਮ ਤੇ ਲਵਾਉਂਗੀ ਤੁਹਾਨੂੰ ਵਧੀਆ ਪੈਸੇ ਮਿਲਣਗੇ। ਕੱਟਮਾਰ ਕੋਸ਼ੀ ਨਹੀਂ ਹੁੰਦੀ ਉਹਨੂੰ ਕਿਉਂਕਿ ਮੈਨੂੰ ਹੋਰ ਕੁੜੀਆਂ ਨੇ ਦੱਸਿਆ ਸੀ ਕਿ ਉੱਥੇ ਕੱਟਮਾਰ ਕਰਦੇ ਆ ਉਹ ਕਹਿੰਦੀ ਕੁੜੀਆਂ ਝੂਠ ਬੋਲਦੀਆਂ ਇਹੋ ਜਿਹਾ ਕੋਈ ਨਹੀਂ ਹੈਗਾ ਇਹ ਜਿਹੜੀ ਕੁੜੀ ਨੇ ਮੈਨੂੰ ਲੈ ਕੇ ਗਈ ਉਹ ਸਾਡੀ ਰਿਸ਼ਤੇਦਾਰੀ ਸੀ ਹਾਂਜੀ ਸਮਾਲਪਾਈ ਦੀ ਰਹਿਣ ਵਾਲੀ ਹੈ ਹਾਂਜੀ ਤੇ ਉਹ ਕਹਿੰਦੀ ਸੀ ਕੱਟਮਾਰ ਕੋਸ਼ੀ ਨਹੀਂ ਹੁੰਦੀ ਮੈਂ ਉਹਨੂੰ ਦੱਸਿਆ ਇਹੋ ਕਹਿੰਦੀ ਮੇਰੀ ਜ਼ਿੰਮੇਵਾਰੀ ਹੈ ਕੁੜੀਆਂ ਕੰਮ ਕਰਨ ਦੀਆਂ ਮਾਰੀਆਂ ਝੂਠ ਬੋਲਦੀਆਂ ਤੁਹਾਨੂੰ ਇਹਦਾ ਪਤਾ ਸੀ ਕਿ ਇਹ ਕੱਟਮਾਰ ਹਾਂਜੀ ਮੈਨੂੰ ਮੈਨੂੰ ਪਤਾ ਸੀ